ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ ਅਮਰਸਾ ਦੇ ਸਿਆਟੇ ਇਲਾਕੇ ਸਥਿਤ ਕੁਨਾਲ ਮਹਾਜਨ ਹਸਪਤਾਲ ਦੇ ਵਿੱਚ ਹੰਗਾਮਾ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਹਸਪਤਾਲ ਦੇ ਵਿੱਚ ਇੱਕ ਬੱਚੇ ਨੂੰ ਦਾਖਲ ਕਰਵਾਇਆ ਗਿਆ ਜਿਸ ਨੂੰ ਇਲਾਜ ਸਮੇਂ ਮਨਿਆਦ ਖਤਮ ਹੋ ਚੁੱਕੀ ਦਵਾਈ ਦਿੱਤੀ ਗਈ ਅਤੇ ਜਿਸ ਨੂੰ ਖਾ ਕੇ ਬੱਚਾ ਬੇਹੋਸ਼ ਹੋ ਗਿਆ। ਬਾਅਦ ਵਿੱਚ ਥਾਣਾ ਸਿਆਟੇ ਦੇ ਐਸ ਐਚ ਓ ਸੁਮੇਲ ਸਿੰਘ ਮੌਕੇ ਤੇ ਪਹੁੰਚੇ ਅਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਮੈਡੀਕਲ ਆਫਸਰ ਵੀ ਮੌਕੇ ਤੇ ਪਹੁੰਚੇ। ਇਸ ਘਟਨਾ ਬਾਰੇ ਪਰਿਵਾਰ ਵਾਲੇ ਅਤੇ ਸਿਹਟਾ ਐਸ ਐਚਓ ਅਤੇ ਡਾਕਟਰਾਂ ਦਾ ਕੀ ਕਹਿਣਾ ਹੈ ਸੁਣੋ ਉਹਨਾਂ ਦੀ ਜ਼ੁਬਾਨੀ ਮੈਡੀਸਨ ਇੱਥੇ ਪਈਆਂ ਇਹਦੇ ਕੋਲ ਕੀ ਗੱਲ ਹੋਈ ਐ ਐਕਸਪਾਇਰੀ ਹੈਗੀ ਹੈਗੀ ਆ ਸਾਡੇ ਸਾਡਾਂ ਹੀ ਤੇ ਫੜ ਲਈ ਗਲਤੀ ਆਹ ਦੇ ਸਟੋਰ ਦੇ 2023 ਦੀਆਂ ਮੈਡੀਸਨ ਨਿਕਲਦੀਆਂ ਇਹਦੀਆਂ ਐਕਸਪਾਇਰੀ ਡੇਟਾਂ ਨਿਕਲਦੀਆਂ ਕਨਾਲ ਮਾਗਲ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੰਦਾਂ ਦੀਆਂ ਨਿਕਲ ਗਈਆਂ ਇੱਥੇ ਦਬੇ ਭਰੇ ਪੂਰੇ ਕੋ ਡਰੱਗ ਇੰਸਪੈਕਟਰ ਆਇਆ ਮੈਡਮ ਆਏ ਔਰ ਚੈੱਕ ਕਰ ਰਹੇ ਆ ਤੁਹਾਡੇ ਬੱਚੇ ਨਾਲ ਕੀ ਗੱਲ ਹੋਈ ਸਾਡੇ ਬੱਚੇ ਨਾਲ ਇਦਾਂ ਹੀ ਸਾਡਾ ਬੱਚਾ ਇੱਥੇ ਆਇਆ ਏ ਉਹਨੂੰ ਕੋ ਸੀਜਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ ਉਹ ਕੁਦਰਤੀ ਜਿਹੜਾ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾਈ ਦਾ ਫੜ ਲਈ ਉਹ ਡੱਬੀ ਜਿਹੜੀ ਫੜੀ ਉਹ ਚੈੱਕ ਕੀਤੀ ਤੇ ਉਹ ਡੇਟ ਐਕਸਪਾਇਰੀ ਹੀ ਉਹ ਟੀਕਾ ਕਈ ਉਸੇ ਵਾਲੇ ਹੀ ਮੁੜ ਕੇ ਟੀਕਾ ਬੰਦ ਕਰਵਾਇਆ ਦਵਾਈ ਦਾ ਬੱਚਾ ਗੁੰਮ ਹੈ ਬੱਚਾ ਹੁਣ ਅਜੇ ਤੱਕ ਬੱਚਾ ਗੁੰਮ ਹੈ ਅੱਜ ਤੱਕ 2 ਘੰਟੇ ਹੋ ਗਏ ਭਾਈ ਅਜੇ ਤੱਕ ਤੇ ਕੀ ਮੰਗ ਕਰਦੇ ਹੋ ਮੰਗ ਇਹੋ ਕਰਦੇ ਕੇ ਇਹਦੇ ਤੇ ਕਾਰਵਾਈ ਹੋਵੇ ਇਹਦਾ ਲਾਇਸੈਂਸ ਰੱਦ ਕੀਤਾ ਜਾਵੇ ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ ਮੈਡੀਕਲ ਮਾਫੀਆ ਚੱਲਣ ਦਿਆ ਪੰਦ ਹੋਵੇ ਇਹ ਬੱਚੇ ਬੇਜਮਾਨੇ ਬੱਚੇ ਆ ਇਹਨਾਂ ਦੇ ਨਾਲ ਇਤਰਾ ਕਰਦੇ ਆਈ ਕੋ ਵੱਡੇ ਬੱਚੇ ਤੇ ਟੀਕਾ ਲੱਗਾ ਹੋਵੇ ਕੋਈ ਛਾਡੇ ਲੱਗਾ ਹੋਵੇ ਤੇ ਅਸੀਂ ਤਾਂ ਦੱਸ ਵੀ ਲਈਏ ਆਪਣਾ ਰੋਗ ਇਹ ਛੋਟੇ ਬੱਚੇ ਆਪਣਾ ਰੋਗ ਵੀ ਕਿੱਦਾਂ ਦੱਸਣਗੇ ਜੇ ਕੱਲ ਨੂੰ ਬੱਚੇ ਨੂੰ ਰੱਬ ਨਾ ਕਰੇ ਕੁਝ ਹੋ ਜੇ ਉਹਦਾ ਜ਼ਿੰਮੇਵਾਰੇ ਕੋ ਨਾਲ ਮੱਜਨ ਹੋਊਗਾ ਮੈਡੀਕਲ ਸਟੋਰ ਵਾਲਾ ਮਦਦ ਦੱਸੋ ਮੈਡੀਕਲ ਸਟੋਰ ਵਾਲਾ ਜਿਹੜਾ ਬੰਦਾ ਗੱਲੇ ਤੇ ਭਾਇਆ ਦਸਵੀਂ ਪਾਸ ਹੈ ਸਫਾਈ ਕਰਮਚਾਰੀ ਆ ਜਿਹੜਾ ਮੈਡੀਕਲ ਸਟੋਰ ਤੇ ਦਵਾਈਆਂ ਦੇਂਦਿਆ ਵਾ ਤੇ ਨਰਸਾਂ ਅੰਦਰੋਂ ਆਉਂਦੀਆਂ ਵਾ ਆਪੇ ਦਵਾਈਆਂ ਚੁੱਕ-ਚੁੱਕ ਕੇ ਭੱਜੀ ਜਾਂਦੀਆਂ ਐਕਸਪਾਇਰੀ ਟੀਕੇ ਬੱਚਿਆਂ ਨੂੰ ਲਾਈ ਜਾਂਦੇ ਆ ਉਹ 10ਵੀਂ ਪਾਸਾ ਨੂੰ ਪੜ੍ਹਨਾ ਨਹੀਂ ਆਉਂਦਾ। ਹੁਣ ਬੱਚੇ ਦੀ ਕੀ ਕੰਡੀਸ਼ਨ ਹੈ ਜੀ? ਹਾਂ ਜੀ। ਬੱਚੇ ਦੀ ਕੰਡੀਸ਼ਨ ਕੀ ਹੈ? ਅੱਛਾ ਕੰਡੀਸ਼ਨ ਹੈ ਤਾਂ ਬੱਚਾ ਪਿਓਸ਼ ਆ। ਅੱਛਾ ਬਿਓਸ਼। ਉਹ ਉਹ ਦੇਖੋ ਬੱਚਾ ਅਜੇ ਤੱਕ ਬਿਓਸ਼ ਆ। ਮੈਂ ਬੱਚੇ ਨੂੰ ਅਸੀਂ ਇੱਥੋਂ ਨੂੰ ਕਿਹਾ ਕਿ ਤੇਰੇ ਕੋਲ ਆਕਸੀਜਨ ਨਹੀਂ ਹੈਗੀ, ਵੈਂਟੀਲੇਟਰ ਨਹੀਂ ਹੈਗਾ। ਹੁਣ ਆਪੀ ਉੱਪਰ ਕਹਿੰਦੇ ਐਂਬੂਲੈਂਸ ਨਹੀਂ ਆਇਆ। ਫਿਰ ਤੂੰ ਇਹੋ ਜਿਹਾ ਪੇਸ਼ੈਂਟ ਨੂੰ ਫੜਦਾ ਕਿਉਂ ਆ? ਤੂੰ ਜੇ ਨਹੀਂ ਡਾਕਟਰ ਹੈਗਾ ਨਾ ਤੂੰ ਸਿਰ ਦਾ ਟੀਕਾ ਹੀ ਕਿਉਂ ਲਾਇਆ ਦੌਰੇ ਜਿਹਨੂੰ ਅਨਨ ਸਿਜ਼ਰ ਆ ਗਏ ਉਹਨੂੰ। ਤੂੰ ਟੀਕਾ ਕਿਉਂ ਲਾਇਆ ਤਾ ਐਕਸਪਾਇਰੀ ਅਹੀਂ ਇਹ ਤਾਂ ਮੰਗ ਚਾਉਣੀ ਆ ਕਿ ਅਹੀਂ ਇੱਥੇ ਕਾਰਵਾਈ ਵੱਖਰੀ ਕਰਾਉਣੀ ਜਿਹੜਾ ਟ੍ਰੀਟਮੈਂਟ ਵੀ ਇਹੋ ਹੀ ਕਰਾ ਕੇ ਦਊਗਾ ਸਾਰਾ ਹੁਣ ਜਿੱਥੇ ਸਾਨੂੰ ਇਹ ਭੇਜ ਰਿਆ ਕੋਈ ਐਂਬੂਲੈਂਸ ਨਹੀਂ ਆਈ ਕਿ ਇੱਥੋਂ ਕੋਈ ਕੁਛ ਨਹੀਂ ਆਏਗਾ ਅਹੀਂ ਦੇ ਹੋਰਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਕਹਿੰਦੇ ਆ ਇੱਥੋਂ ਇਹਨਾਂ ਨੂੰ ਤਾਂ ਚਲ ਜੋ ਇੱਥੋਂ ਮੇਰੇ ਨਾਲ ਮੇਰੀ ਕੁੜੀਆ ਨੂੰ 3 ਸਾਲ ਪਹਿਲਾਂ ਇਹ ਇਤਰਾ ਹੀ ਕੀਤਾ ਅਜੇ ਤੱਕ ਮੇਰੀ ਕੁੜੀਆ ਨੂੰ ਦੌਰੇ ਪੈਂਦੇ ਆ ਇਹਨੇ ਮੈਨੂੰ ਤਰਸੀਮ ਡਾਕਟਰ ਕੋਲ ਭੇਜਿਆ ਮੈਂ ਸਕਾਟ ਹਸਤਾਲ ਆਪਣੀ ਕੁੜੀ ਲੈ ਕੇ ਗਿਆ ਇੱਥੋਂ ਅਜੇ ਤੱਕ ਮੇਰੀ ਕੁੜੀ ਨੂੰ 3 ਸਾਲ ਦੀ ਦੌਰਿਆਂ ਦੀ ਦਵਾਈ ਇਹ ਹੋ ਮੈਂ ਦੇਂਦਾ ਕੁੜੀ ਨੂੰ ਸਵੇਰੇ ਸ਼ਾਮ ਉਹ ਕਰਮਣਾ ਕਰਮਣਾ ਹਾਂਜੀ ਹਾਂ ਫਿਰ ਕੀ ਕਾਰਵਾਈ ਕੀਤੀ ਗਿਆ ਚ ਕਿਹੜੀ ਜਗ੍ਹਾ ਤੇ ਕੋਨਾਲ ਮਾਜਨ ਹਸਪੀਟਲ ਹੈ ਚੀਤੇ ਤੋਂ ਬੰਦੇ ਸਰ ਤੋਂ ਜੀ ਉਹਨਾਂ ਦੀ ਕੋ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਕੋ ਐਕਸਪਾਇਰ ਮੈਡੀਸਿਨ ਲਗਾਈ ਗਈ ਆ ਉਹਦੇ ਸਿਲਸਿਲੇ ਜਿसे ਇੱਥੇ ਆਈ ਸੀ ਆ ਇਨਵੈਸਟੀਗੇਸ਼ਨ ਦੌਰਾਨ ਵੇਖਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ ਐਕਸਪਾਇਰ ਪਾਈਆਂ ਗਈਆਂ ਨੇ ਉਹ ਸੀ ਚੀਜ਼ ਕਰ ਲਿਆ ਜੀ ਬਾਕੀ ਸੀ ਰਿਪੋਰਟ ਬਣਾ ਕੇ ਹਟਾ ਤੋਂ ਅੰਦਰ ਉਹ ਰਾਜ ਨੂੰ ਲਈ ਅਖੀਂ ਜੀ ਦਾ ਉੱਤਰ ਜਿਹੜਾ ਇੰਜੈਕਸ਼ਨ ਐਕਸਪਾਇਰ ਸੀਗਾ ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ ਉਹ ਕਬੀ ਅਚ ਲੈ ਲੈ ਸੋ ਯੂਜ਼ ਹੋ ਚੁੱਕਾ ਸੀ ਆ ਕੰਜ਼ੂਮ ਹੋ ਚੁੱਕਾ ਸੀ ਉਹਦੇ ਨਾਲ ਨਾ ਕੋਈ ਹੌਸਟਾਪ ਨਹੀਂ ਸੀ ਨੰਬਰ ਪਿਆ ਜੀ ਫਿਰਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇ ਰਿਕਾਰਡ ਸਾਨੂੰ ਨਹੀਂ ਦਿਖਾਵਾ ਰਹੇ ਜੀ ਸਭ ਜਿਹੜਾ ਇੰਜੈਕਸ਼ਨ ਸੀ ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ ਮੈਂ ਕੋਈ ਟੈਕਨੀਕਲ ਪਰਸਨ ਜੀ ਠੀਕ ਹੈ ਹੁਣ ਕੀ ਕਾਰਵਾਈ ਹੋਏਗੀ ਜੀ ਜੋ ਕਾਰਵਾਈ ਕਨੂੰਨ ਦੇ ਤਾਅ ਬੰਦੀ ਹੈ ਇਹਨਾਂ ਦੇ ਗੇਸਟ ਹੈ ਜੀ ਠੀਕ ਜਿਹਨਾਂ ਵੱਲੋਂ ਦਿੱਤਾ ਗਿਆ ਦਵਾਈਆਂ ਉਹਨਾਂ ਨੂੰ ਕਸਟਡੀ ਚ ਲਿਤਾਇਆ ਜਾਏਗਾ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਜਿਵੇਂ ਜਿਹੜੇ ਸਟਾਫ ਨਰਸ ਨੇ ਇੱਥੇ ਜਿਨ੍ਹਾਂ ਨੇ ਮੈਡੀਸਨ ਜਿਹੜੀ ਦਿੱਤੀ ਹੈ ਐਕਸਪਾਇਰ ਹੋਈ ਦਵਾਈ ਲਗਾਈ ਹੈ ਇਸ ਤੇ ਰਿਪੋਰਟ ਕਰਦਾਂਗੇ ਅੱਗੋਂ ਹਾਇਰ ਅਥਾਰਟੀ ਦੇਖੇਗੀ ਇਹਨਾਂ ਦੀ ਪੁਲਿਸ ਵੀ ਆਪਣਾ ਕੰਮ ਕਰੇਗੀ ਠੀਕ ਜਿਹੜੇ ਦਸਵੀਂ ਦਸਵੀਂ ਕੀਤੀ ਪਈ ਜਿਹੜੇ ਦਵਾਈਆਂ ਦੇ ਰਹੇ ਨੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਉਹ ਤਾਂ ਇਲੀਗਲ ਹੈ ਸਰ ਆਓ ਅਸੀਂ ਸਾਰਾ ਨੋਟ ਕਰ ਲੈਂਦੇ ਹਾਂ ਠੀਕ ਹੈ ਸਰ ਠੀਕ ਕਾਰਵਾਈ ਕਪੀਟਲ ਦੇ ਵਿੱਚ ਐਕਸ਼ਨ ਫੋਨ ਆਇਆ ਸੀ ਇਕ ਜੋਗਨਪ੍ਰੀਤ ਕੌਰ ਪਤਨੀ ਹਰਦੀਪ ਸਿੰਘ ਜੀ ਇਹ ਵਸੀਤਨਾਵਾਟ ਅਲਪਨ ਜੀ ਇਹ ਇਹਨਾਂ ਦੀ ਬੇਟੀ ਹੈ ਮਹਿਰਾਬ ਮਹਿਰਾਬਪੁਰ 11 ਮਹੀਨੇ ਦੀ ਹੈ ਜੀ ਉਹ ਉਹਨੂੰ ਕੋਈ ਮੈਡੀਕਲ ਪ੍ਰੋਬਲਮ ਆਈ ਸੀ ਕਰ ਡੇਟ ਦੇਖਦੇ ਹਾਂ ਜੀ ਉਹਨੂੰ ਲੈ ਕੇ ਇੱਥੇ ਕਨਾਲ ਮਾਰਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀ ਜੀ ਠੀਕ ਹੈ ਜੀ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਰੇਗਮੈਂਟ ਕਰਦੇ ਹਾਂ ਕੋਈ ਪ੍ਰੋਬਲਮ ਆਈ ਹੈ ਜੀ ਠੀਕ ਹੈ ਕੀ ਮੈਡੀਕਲ ਟੀਮ ਜਿਹੜੀ ਆਈ ਆ ਉਹ ਸਾਰੇ ਦੇਖ ਰਹੀ ਹੈ ਸਾਰਾ ਠੀਕ ਹੈ ਜੀ ਉਹ ਦੇਖਣ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਜੋਗਿੰਗ ਫੋਰਸ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ ਜੀ ਠੀਕ ਹੈ ਮੈਡੀਕਲ ਟੀਮ ਸਾਨੂੰ ਜੋ ਵੀ ਡਿਗਰੀ ਲੈ ਤੋਂ ਬਾਅਦ ਰਿਪੋਰਟ ਆਏਗੀ ਉਹਦੇ ਮੁਤਾਬਕ ਕਰ ਲਈ ਕਰ ਦਿੱਤੀ ਜਾਏ ਜਿੰਨੇ ਕਿ ਐਕਸਪਾਇਰ ਇੰਜੈਕਸ਼ਨ ਜਿਹੜਾ ਬੱਚੇ ਲਗਾਏਗਾ ਜਿਹਨਾਂ ਦੇ ਹੱਥ ਬਿਲਕੁਲ ਜੀ ਉਹ ਦੱਸ ਰਹੇ ਨੇ ਜੀ ਕਿ ਮਾਰਚ 24 ਨੂੰ ਜਿਹੜਾ ਇੰਜੈਕਸ਼ਨ ਆਇਆ ਉਹ ਸਾਈਪੋਜੀ ਜੀ ਉਹ ਜਿਹੜਾ ਉਹ ਮੈਡੀਕਲ ਟੀਮ ਉਹਨੂੰ ਦੇਖੇਗੀ ਠੀਕ ਹੈ ਥੈਂਕ ਯੂ